Dasuya ਦੇ ਪਿੰਡ ਸਗਰਾ ਨੇੜੇ ਧੁੱਸੀ ਬੰਦ ਤੇ ਬੀਤੀ ਰਾਤ ਚੋਰਾਂ ਨੇ ਪਸ਼ੂ ਪਾਲਕਾਂ ਦੇ 6 ਘਰਾਂ ਨੂੰ ਨਿਸ਼ਾਨਾ ਬਣਾਇਆ। ਚੋਰਾਂ ਨੇ ਇੱਕੋ ਰਾਤ 'ਚ 6 ਘਰਾਂ 'ਚ ਚੋਰੀ ਕੀਤੀ ਤੇ ਚੋਰਾਂ ਨੇ ਇਸ ਲਈ ਨਸ਼ੀਲੇ ਪਦਾਰਥ ਦੇ ਸਪਰੇਅ ਦੀ ਵਰਤੋਂ ਕੀਤੀ। ਚੋਰ ਜਾਂਦੇ ਹੋਏ ਭਾਰੀ ਮਾਤਰਾ 'ਚ ਨਕਦੀ ਤੇ ਗਹਿਣੇ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਹਸੀਨਦੀਨ ਨੇ ਦੱਸਿਆ ਕਿ ਉਸ ਦੇ ਘਰ ਦੇ 6 ਮੈਂਬਰਾਂ ਨੂੰ ਚੋਰਾਂ ਨੇ ਨਸ਼ੀਲਾ ਸਪਰੇਅ ਦੇ ਕੇ ਬੇਹੋਸ਼ ਕਰ ਦਿੱਤਾ ਅਤੇ ਸਾਰੇ ਘਰ 'ਚੋਂ ਗਹਿਣੇ ਤੇ ਨਕਦੀ ਚੋਰੀ ਕਰਕੇ ਲੈ ਗਏ। ਹਸੀਨਦੀਨ ਨੇ ਦੱਸਿਆ ਕਿ ਉਸ ਦਾ ਲੜਕਾ ਬਸ਼ੀਰ ਹਜੇ ਵੀ ਉਸ ਨਸ਼ੇ ਦੀ ਲਪੇਟ ਵਿੱਚ ਹੈ ਤੇ ਬੇਹੋਸ਼ੀ ਦੀ ਹਾਲਤ ਵਿੱਚ ਹੈ। ਹੋਰ ਜਾਣਕਾਰੀ ਦਿੰਦੇ ਹੋਏ ਸੁਕਰੂਦੀਨ ਨੇ ਦੱਸਿਆ ਕਿ ਮੇਰੀ ਪੋਤੀ ਜੈਤਵੀਰ ਦਾ ਵਿਆਹ 10 ਦਿਨ ਬਾਅਦ ਸੀ ਅਤੇ ਅਸੀਂ ਉਸ ਲਈ ਗਹਿਣੇ ਤੇ ਕੀਮਤੀ ਸਮਾਨ ਵੀ ਬਣਾਇਆ ਹੋਇਆ ਸੀ, ਪਰ ਚੋਰ ਸਾਡਾ ਸਾਰਾ ਸਮਾਨ ਤੇ ਸਾਡੀ ਸਾਰੀ ਉਮਰ ਦੀ ਬਚਤ ਲੈ ਗਏ ਅਤੇ ਹੁਣ ਸਾਨੂੰ ਲੜਕੀ ਦੇ ਵਿਆਹ ਦੀ ਚਿੰਤਾ ਸਤਾ ਰਹੀ ਹੈ। ਹੁਣ ਉਸ ਦਾ ਵਿਆਹ ਕਿਵੇਂ ਹੋਵੇਗਾ? ਚੋਰੀ ਦਾ ਸ਼ਿਕਾਰ ਹੋਏ ਸਾਰੇ ਹੀ ਪਰਿਵਾਰਾਂ ਨੇ ਥਾਣਾ Dasuya ਵਿਖੇ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ।
ਕੀ ਨਾਮ ਭਾਜੀ ਦਾ?
ਗੁਲਾਬਦੀਨ।
ਗੁਲਾਬਦੀਨ ਜੀ, ਇਹ ਕੀ ਹੋਇਆ ਸੀ ਰਾਤ ਦੀ ਚੋਰੀ ਹੋਈ ਹੈ?
ਉਹ ਚੋਰੀ ਹੋਈ, ਅਸੀਂ ਸੁੱਤੇ ਦੇ ਤੇ ਚਾਰ ਘਰ ਲੁੱਟ ਕੇ ਲੈ ਗਏ, ਕੋਈ ਪਤਾ ਨਹੀਂ ਚੱਲਿਆ ਵੀ। ਸੋਨਾ ਗਹਿਣਾ ਜੋ ਵੀ ਪੈਸਾ ਧੇਲਾ ਉਹ ਸਾਰਾ ਚੱਲ ਗਿਆ।
ਤੇ ਕੁੜੀ ਦਾ ਵਿਆਹ ਦੱਸਿਆ ਗਿਆ ਸੀ?
ਆ ਕੁੜੀ ਦਾ ਵਿਆਹ ਰੱਖਿਆ ਹੀ ਸੀ। ਆਹੋ, ਰਾਤੀ ਜਾ ਕੇ ਨਾ ਕੱਲ ਪੈਸੇ ਲਿਆ ਗਿਆ ਸੀ ਕਿ ਰੱਖੇ ਤੇ ਆਦਾ ਉਹ ਲੈ ਗਏ ਲੁੱਟ ਲੱਟ ਕੇ, ਤਾਂ ਹੁਣ ਕਾਹਦਾ ਵਿਆਹ, ਗਰੀਬ ਮਾਰੇ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਹੈ?
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਤੋਂ ਤਾਂ ਕਰਦੇ ਕਿ ਗਰੀਬਾਂ ਦੇ ਇਮਦਾਦ ਕਰੋ। ਹੁਣ ਚੋਰ ਅਸੀਂ ਤੇ ਫੜੇ ਨਹੀਂ ਗਏ, ਤੁਸੀਂ ਫੜੋ, ਜੇ ਫੜਾਉਂਦੇ ਤਾਂ ਨਹੀਂ ਤਾਂ ਸਾਨੂੰ ਇਮਦਾਦ ਕਰੋ, ਅਸੀਂ ਗਰੀਬ ਮਾਰੇ ਗਏ।
ਤੋਂ।
ਜੇ ਤੁਹਾਨੂੰ ਕੀ ਹੋਇਆ ਸੀ ਰਾਤ?
ਅਸੀਂ ਰਾਤੀ ਇੱਥੇ ਸੁੱਤੇ ਸੀਗੇ ਤੇ ਸਵੇਰ ਦੇਖਣ ਲੱਗਾ ਸਾਰੇ ਸਮਾਨ ਬੰਨ ਤੇ ਪਿਆ ਸੀਗਾ ਤੇ ਗਹਿਣੇ ਗੁਣੇ ਸੀਗੇ ਤੇ 60,000 ਰੁਪਏ ਸੀਗਾ।
ਪੈਸੇ ਗਹਿਣੇ ਕਿਸ ਵਾਸਤੇ ਬਣਾਏ ਸੀਗੇ?
ਮੇਰੇ ਵਾਸਤੇ।
ਵਿਆਹ ਸੀ?
ਹਾਂਜੀ, ਵਿਆਹ ਸੀਗਾ ਤੇ ਪੈਸੇ ਅੰਦਰ ਰੱਖਿਆ ਸੀਗੇ ਤੇ 10 ਕੁ ਦਿਨ ਵਿਆਹ ਨੂੰ ਰਹਿ ਗਏ।
ਤੇ ਹੁਣ?
ਹੁਣ ਕੁਛ ਨਹੀਂ ਪਤਾ।
ਤੇ ਪੁਲਿਸ ਆਈ ਸੀ?
ਹਾਂਜੀ, ਉਹ ਤਾਂ ਮੌਕਾ ਕਰਕੇ ਗਏ ਆ, ਦੇਖ ਦੂਖ ਕੇ ਜਾਣਗੇ। ਸਰਪੰਚ ਵੀ ਆਇਆ ਸੀਗਾ।
ਸਾਰਾ ਕੁਝ ਲੈ
ਕੀ ਮੰਗ ਕਰਦੇ ਹੋ ਤੁਸੀਂ ਹੁਣ ਪੁਲਿਸ ਤੋਂ?
ਦੇਖੋ ਜੋ ਗੌਰਮੈਂਟ ਕਰ ਸਕਦੇ ਮੈਨੂੰ ਕੀ।
ਕੀ ਨਾਮ ਤੁਹਾਡਾ?
ਬਸ਼ੀਰ।
ਬਸ਼ੀਰ ਜੀ, ਕੀ ਮਾਮਲਾ ਹੋਇਆ ਰਾਤੀ ਦਾ?
ਭਾਜੀ ਪਤਾ ਕੋਈ ਨਹੀਂ, 2 ਵਜੇ ਤੋਂ 1 ਵਜੇ ਤੋਂ ਲੈ ਕੇ 5 ਵਜੇ ਤੱਕ ਸਾਨੂੰ ਕੋਈ ਪਤਾ ਨਹੀਂ, ਕੋਈ ਸਪਰੇਅ ਸੁੱਟ ਗਏ ਸੀਗੇ, ਕੋਈ ਪਤਾ ਨਹੀਂ ਕੀ ਹੋਇਆ, ਕੀ ਲੈ ਗਏ, ਕੀ ਕੀ ਹੋਇਆ। ਠੀਕ ਹੈ, ਮੋਬਾਇਲ ਵੀ ਲੈ ਗਏ ਨੇ ਮੇਰਾ, ਠੀਕ ਹੈ, ਜਿਹੜੀ ਟੂਮਾਂ ਸੀਗੀਆਂ, ਪੈਸੇ ਸੀਗੇ, ਸਭ ਕੁਝ ਲੈ ਗਏ ਨੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਇਹ ਮੰਗ ਕਰਦੇ ਵੀ ਜਲਦ ਤੋਂ ਜਲਦ ਸਾਨੂੰ ਇਨਸਾਫ ਮਿਲਿਆ ਜਾਵੇ।
ਅੰਕਲ, ਕੀ ਨਾਮ ਤੁਹਾਡਾ?
ਮੇਰਾ ਨਾਮ ਅਸ਼ਕਰ ਹੈ।
ਅੱਛਾ, ਕੀ ਰਾਤੀ ਕੀ ਹੋਇਆ ਸੀ?
ਰਾਤ ਨੂੰ ਪੈਸੇ ਪੂਸੇ ਤੇ ਕੋਈ ਗਹਿਣੇ ਗੁਹਣੇ ਚੋਰੀ ਕਰਕੇ ਰਾਤ ਲੈ ਗਏ।
ਚੋਰ?
ਹਾਂਜੀ।
ਕਿੰਨੇ ਘਰ ਸੀਗੇ ਜਿਹੜੇ ਚੋਰੀ ਹੋਈ ਹੈ ਲਗਭਗ?
ਇਹ ਚਾਰ ਪੰਜ ਘਰ ਹੈ ਇੱਥੋਂ, ਮਤਲਬ ਚਾਰ ਘਰ ਤੇ ਇੱਥੇ ਤੇ ਇੱਕ ਘਰ ਉਹ ਥੱਲੇ ਕਰਕੇ ਜਾ ਕੇ।
ਹਾਂਜੀ।
ਤੁਸੀਂ ਕਿੱਥੇ ਸੀ?
ਅਸੀਂ ਸੁੱਤੇ ਸੀ, ਸਾਨੂੰ ਪਤਾ ਹੀ ਕੋਈ ਨਹੀਂ ਲੱਗਾ ਇਸ ਟਾਈਮ।
ਤੇ ਕੀ ਕੀ ਨੁਕਸਾਨ ਹੋਇਆ ਲਗਭਗ ਅੰਦਾਜ਼ਾ?
ਮਤਲਬ ਪੈਸੇ ਤਾਂ ਗਹਿਣੇ ਗੁਣੇ ਮਤਲਬ ਲੈ ਗਏ ਕੱਢ ਕੇ।
ਪੁਲਿਸ ਆਈ ਸੀ?
ਹਾਂਜੀ, ਪੁਲਿਸ ਵਾਲੇ ਆਏ, ਮੌਕਾ ਕਰਕੇ ਗਈ ਪੁਲਿਸ। ਹਾਂਜੀ ਸਰ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਇਹ ਕਹਿੰਦੇ ਸਾਡਾ ਮਤਲਬ ਜਿਹੜਾ ਹੈਗਾ ਜੋ ਪ੍ਰਸ਼ਾਸਨ ਤੋਂ ਹੱਲ ਹੁੰਦਾ ਕਾਰਵਾਈ ਕਰੋ।
ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਹਸਨਦੀਨ।
ਅਸਲ ਵਿੱਚ ਕੀ ਮਾਮਲਾ ਹੋਇਆ ਰਾਤ ਜਿਹੜੀ ਚੋਰੀ ਹੋਈ ਹੈ ਤੁਹਾਡੇ ਡੇਰਿਆਂ ਦੇ ਵਿੱਚ?
ਦੇਖੋ, ਰਾਜ ਸਾਡੇ ਨਾਲ ਤੋਂ ਪੰਜਾਂ ਡੇਰਿਆਂ 'ਚ ਚੋਰੀ ਹੋਈ ਹੈ ਤੇ ਇਹ ਮੁੰਡਾ ਮੇਰਾ ਬਸ਼ੀਰ, ਕੋਈ 2 ਤੋਂ ਲੈ ਕੇ ਨਾ ਮਤਲਬ 5 ਤੋਂ ਅੰਦਰ ਅੰਦਰ ਚੋਰੀ ਹੋਈ। ਕੋਈ ਇਦਾਂ ਦੀ ਕੋਈ ਸਪਰੇਅ, ਕੋਈ ਦਵਾਈ ਮੁੰਡੇ ਤੇ ਵੀ ਸੁੱਟਤੀ, ਮੁੰਡੇ ਨੂੰ ਵੀ ਅਜੇ ਹੋਸ਼ ਨਹੀਂ ਆਣ ਡਈ। ਬਾਕੀ ਕੁੱਤੀ ਹੈ ਇੱਕ ਬੱਚੇ ਸੂਈ ਦੀ, ਉਹ ਵੀ ਅਜੇ ਹੁਣ ਉੱਠਣ ਲੱਗੀ, ਉਹ ਤੇ ਵੀ ਕੋਈ ਸਪਰੇਅ ਕਰਤੀ। ਤੇ ਇੱਕ ਮੇਰਾ ਭਰਾ ਹੈ, ਮੇਰੀ ਸਕੀ ਭਤੀਜੇ ਦਾ ਵਿਆਹ ਸੀ, ਉਥੋਂ ਟੂਮਾਂ ਵੀ ਲੈ ਗਏ ਸਾਰੀਆਂ, ਰੁਪਈਆ ਵੀ ਕੋਈ 72,000 ਲੈ ਗਏ, ਰਜਿਸਟਰੀਆਂ ਜ਼ਮੀਨ ਦੀਆਂ ਉਹ ਵੀ ਲੈ ਗਏ। ਤੇ ਸਾਡੇ ਇਹੋ ਹੀ ਅਰਜ਼ ਹੈ ਪ੍ਰਸ਼ਾਸਨ ਅੱਗੇ ਵੀ ਸਾਡੇ ਕੋਲ ਸਾਡਾ ਨਿਆਂ ਹੋਣਾ ਚਾਹੀਦਾ, ਸਾਡੇ ਕੋਲ ਚੋਰੀ ਸਾਨੂੰ ਮਿਲਣੀ ਚਾਹੀਦੀ ਹੈ। ਬਾਕੀ ਚੋਰਾਂ ਨੂੰ ਜਲਦ ਤੋਂ ਜਲਦ ਜਿੰਨੀ ਵੀ ਕੋਸ਼ਿਸ਼ ਹੋਏ ਫੜੋ ਇਹਨਾਂ ਨੂੰ। ਹੋਰ ਅਸੀਂ ਕੀ ਕਹਿ ਸਕਦੇ ਹਾਂ ਹੁਣ।